ਜਿਹੜੇ ਬਿਹਾਰ ਦੇ ਵਿੱਚੋਂ CRP ਵਾਲੇ ਇੱਥੇ ਲੱਗੇ ਹੋਏ ਨੇ ਮੰਨ ਲਓ ਸਕਿਉਰਟੀ ਦੀ ਉਹਨਾਂ ਲਈ ਅੱਜ ਮੇਰੀ ਦਾੜੀ ਪੱਟੀ ਏ ਮੇਰੀ ਬਾਹ ਜਿਹੜੀ ਫ fractur ਕਰਤੀ ਮਰੋੜ ਕੇ ਕੜੇ ਦੇ ਵਿੱਚ ਉਂਗਲਾਂ ਪਾ ਕੇ ਮੈਂ ਪੰਥ ਨੂੰ ਬੇਤੀ ਕਰਨਾ ਮੈਂ ਭਗਵੰਤ ਮਾਨ ਨੂੰ ਵੀ ਬੇਤੀ ਕਰਨਾ ਕਿ ਸਾਨੂੰ ਇੱਥੇ ਮਰਵਾਉਣ ਲਈ ਰੱਖਿਆ ਈ ਸਾਡੀਆਂ ਦਾੜੀਆਂ ਪਟਾਉਣ ਲਈ ਰੱਖਿਆ ਈ ਇੱਥੇ ਕੈਮਰੇ CCTV ਕੈਮਰੇ ਚੈੱਕ ਕੀਤੇ ਜਾਣ ਮੈਂ ਹਰਪ੍ਰੀਤ ਜਿਹੜਾ ਜ਼ਥੇਦਾਰ ਏ ਉਹਨੂੰ ਵੀ ਬੇਨਤੀ ਕਰਨਾ ਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਕਿ ਇਸ ਮੁੱਦੇ ਤੇ ਬੋਲਿਆ ਜਾਵੇ ਮੇਰੀ ਦਾੜੀ ਪੱਟੀ ਮੇਰੇ ਕੋਲ ਰੁਗਵਾਲਾਂ ਦਾ ਮੇਰੀ ਜੇਬ ਦੇ ਵਿੱਚ 8-10 ਜਣੇ ਸੀਆਰਪੀ ਵਾਲੇ ਮੇਰੇ ਪੈਗੇ ਗਾਲ ਤੇ ਮੇਰੀ ਨਾਲੇ ਬਾਹਾਂ ਤੋੜਤੀ ਕਰੈਕ ਕਰਤੀ ਨਾਲੇ ਮੇਰੀ ਦਾੜੀ ਪੱਟੀ ਕੇਸਾਂ ਦੀ ਬੇਆਬਦੀ ਕੀਤੀ ਨਾਲੇ ਮੈਨੂੰ ਕਹਿੰਦੇ ਸੀ ਤੂੰ ਖਾਲਸਤਾਨੀ ਚੂਤੀਆ ਸਾਲਿਓ ਦੇਸ਼ ਦਰੋਹੀਓ ਇਹਨਾਂ ਮੇਰੀ ਇਹ ਵੀ ਕਹਿ ਕੇ ਬੇਇੱਜ਼ਤੀ ਕੀਤੀ ਬਹੁਤ ਜ਼ਿਆਦੀ ਕਹਿੰਦੇ ਤੁਸੀਂ ਦੇਸ਼ ਦਰੋਹੀਓ ਦੱਸੋ ਕਿ ਮੈਂ 307 ਦੇ ਪਰਚੇ 'ਚ ਆਇਆ ਕਿਹੜੇ ਖਾਲਸਾਾਂ ਦੇ ਪਰਚੇ 'ਚ ਮੰਦਰਾਂ ਤੇ ਇਹ ਬਹੁਤ ਜ਼ਿਆਦਾ ਸਾਡੇ ਨਾਲ ਸੀਆਰਪੀ ਵਾਲੇ ਇੱਥੇ ਧੱਕਾ ਕਰਦੇ ਸਾਡੇ ਦੇ 307 ਦਾ ਪਰਚਾ ਲਾਇਆ ਆ ਸਾਨੂੰ ਗੈਂਗਸਟਰਾਂ ਤਰ੍ਹਾਂ ਸੀਆਰਪੀ ਅਸੀਂ ਬੇਨਤੀ ਸਰਕਾਰ ਅੱਗੇ ਵੀ ਇਹ ਅਪੀਲ ਕਰਨੇ ਕਿ ਤੁਸੀਂ ਵੀ ਸਿੱਖਾਂ ਦੇ ਬੱਚੇ ਜੀ ਇੰਨਾ ਇੰਨਾ ਧੱਕਾ ਸਿੱਖਾਂ ਦੇ ਨਾਲ ਜਿਹੜੇ ਸਿੱਖਾਂ ਨੂੰ ਪਿਆਰ ਕਰਦੇ ਨੇ ਮੈਂ ਕਹਿਣਾ ਚਾਹੁੰਨਾ ਕਿ ਜਿਹੜੇ ਸਿੱਖਾਂ ਦੇ ਬੱਚੇ ਨੇ ਨਾ ਇਹਨਾਂ ਨੇ ਮੈਨੂੰ ਇੱਕ ਹੋਰ ਗੱਲ ਇਹਨਾਂ ਨੇ ਮੈਨੂੰ ਚਾਤ 1 ਵਜੇ ਤੋਂ ਲੈ ਕੇ ਹੁਣ ਉੱਥੋਂ ਆਇਆ ਮੈਂ ਦਿਉੜੀ ਦੇ ਵਿੱਚੋਂ ਚਾਚਾਰ ਜੀ ਸਿੰਘ ਵੀ ਉੱਥੇ ਮੇਰੇ ਨਾਲ ਕਲਵੰਤ ਸਿੰਘ ਵੀ ਇਹਨਾਂ ਨੇ ਬਹੁਤ ਮੇਰੇ ਨਾਲ ਧੱਕਾ ਕੀਤਾ ਚਾਚੇ ਨੇ ਦਾੜੀ ਕੱਢ ਕੇ ਮੇਰੀ ਜੇਲ੍ਹ ਚੋਂ ਵਿਖਾਈ ਦੱਸੋ ਆ ਪੱਟੀ ਦੀ ਕਾਰਵਾਈ ਕੀ ਹੈ ਮੈਂ ਬੇਨਤੀ ਕਰਨਾ ਚਾਹੁੰਨਾ ਕਿ ਸਾਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਥੋਂ ਦੇ ਜਿਹੜਾ ਮਾਲਾ ਸੁਪਰਡੈਂਟੇ ਉਹਨੂੰ ਵੀ ਪੁੱਛਿਆ ਜਾਵੇ ਕਿ ਇਹਨਾਂ ਨੂੰ ਇਹਨਾਂ ਦੇ ਅੰਡਰ ਕਿਉਂ ਬੰਦ ਕੀਤਾ ਇਹਨਾਂ ਦੀਆਂ ਦਾੜ੍ਹੀਆਂ ਦੀ ਬੇਅਵਦੀ ਮੇਰੇ ਕੇਸਾਂ ਦੀ ਬੇਅਵਦੀ ਫਿਰ ਮੈਨੂੰ ਖਾਲਸਤਾਨੀ ਚੂਤੀਆ ਬੋਲਦੇ ਆ ਬਹੁਤ ਇਹਨਾਂ ਮੈਨੂੰ ਮਾਰਾ ਮੇਰੇ ਨਾਲ ਧੱਕਾ ਕੀਤਾ ਹੈ ਤੇ ਮੈਂ ਬੇਨਤੀ ਇਹ ਹੀ ਕਰਨਾ ਚਾਹੁੰਨਾ ਕਿ ਜਿਹੜੀਆਂ ਸੰਗਤ ਸਿੱਖ ਸੰਗਤਾਂ ਨੇ ਜਿਹੜਾ ਪੰਥ ਏ ਉਹਨੂੰ ਬੇਨਤੀ ਕਰਨਾ ਚਾਹੁੰਨਾ ਕਿ ਵੱਧ ਤੋਂ ਵੱਧ ਮੇਰੀ ਆਵਾਜ਼ ਚੁੱਕੀ ਜਾਵੇ ਕਿ ਜਿਹੜੀ ਇਹਨਾਂ ਮੇਰੀ ਦਾੜ੍ਹੀ ਦੀ ਬੇਅਵਦੀ ਕੀਤੀ ਮੈਨੂੰ ਮੰਨ ਲਓ 7-8 ਜਾਣੇ ਪੈ ਗਏ ਲੱਖੀਆਂ ਨਾਲ ਇਹਨਾਂ ਮੇਰੇ ਗਲ ਪਏ ਕੱਲੇ ਇੱਕ ਬੰਦੇ ਨੂੰ 8 ਬੰਦੇ ਗਲ ਪੈ ਜਾਣ ਕੀ ਦਸੂ ਹਾਲ ਹੋਵੇਗਾ ਤੇ ਮੈਂ ਇਹ ਹੀ ਬੇਨਤੀ ਕਰਨਾ ਤੁਹਾਨੂੰ ਇਹਨਾਂ ਚੱਕੀਆਂ 'ਚ ਬੰਦ ਕੀਤਾ ਆ ਖੁੱਲ੍ਹਿਆ ᱛਿਆਂ ਜੋ ਲਿਆ ਕੇ ਹੁਣ ਚੱਕੀਆਂ 'ਚ ਬੰਦ ਕਰਤਾ ਏ ਤੇ ਮੈਂ ਇਹ ਹੀ ਬੇਨਤੀ ਕਰਨਾ ਆਪਦੇ ਪੰਥ ਨੂੰ ਹੀ ਬੇਨਤੀ ਕਰਨਾ ਕਿ ਇਹ ਆਵਾਜ਼ ਵੱਧ ਵਧ ਚੁੱਕੋ ਮੇਰੀ ਦਾੜ੍ਹੀ ਮੇਰੇ ਕੋਲ ਏ ਮੈਂ ਬੱਧੀ ਜਿਹੜੀਆਂ ਨਾ ਮੇਰੀ ਪੱਟੀ ਸੀ ਯਰਪੀ ਵਾਲਿਆਂ ਇਹਨਾਂ ਨੂੰ ਸਿੱਖੀ ਦਾ ਕੀ ਬਿਹਾਰੀਆਂ ਨੂੰ ਉੱਥੋਂ ਦੇ ਨੂੰ ਪਤਾ ਬਾਹਰਲੇ ਪੀ ਆਪ ਤੋਂ ਲੱਗੇ ਹੋਏ ਨੇ ਇਹਨਾਂ ਨੂੰ ਪੰਥ ਦਾ ਦਾੜੀ ਦਾ ਕੀ ਪਤਾ ਮੈਂ ਬੜਾ ਕਿਹਾ ਮੈਂ ਕਿਹਾ ਦਾੜੀ ਨਾ ਪੱਟੋ ਇਹਨਾਂ ਦਾੜੀ ਪੱਟੀ ਮੈਨੂੰ ਗਾਲੀਆਂ ਚੂਤੀਆ ਕਹਿ ਕਹਿ ਕੇ ਖਲ ਤਾਂ ਨਹੀਂ ਚੂਤੀਓ ਸਾਲਿਓ ਦੱਸੋ ਮੈਂ ਦੱਸੋ ਮੈਂ ਕਿਹੜਾ ਪਰਚੇ ਖਲਤਾਂ ਦੇ ਵਿੱਚ ਅੰਦਰ ਆਇਆ ਮੈਂ ਇੱਕ 307 ਦਾ ਪਰਚਾ ਮੇਰੇ ਤੇ ਉਹ ਵੀ ਝੂਠਾ ਪਾ ਕੇ ਮੈਨੂੰ ਅੰਦਰ ਕੀਤਾ ਮੈਂ ਕਦੀ ਵਾਸਤੇ ਆਦੇ ਮਾਨ ਚ ਚੜਦੀ ਕਲਾ ਜੀ ਰਿਆਂ ਅੱਜ ਵੀ ਚੜਦੀ ਕਲਾ ਚ ਪਰ ਮੈਂ ਕਹਿਣਾ ਚਾਹੁੰਨਾ ਕਿ ਇੰਨਾ ਧੱਕਾ ਸਾਡੇ ਸਿੱਖਾਂ ਨਾਲ ਸਾਡੇ ਪੰਜਾਬ ਦੀ ਮੈਂ ᱥਾਮ ਦੀ ਧਰਤੀ ਤੋਂ ਆਇਆ ᱥਾਮ ਦੀ ਧਰਤੀ ਤੋਂ ਉੱਥੇ ਮੇਰ ਨਾਲ ਕੋਈ ਧੱਕਾ ਨਹੀਂ ਹੋਇਆ ਇੱਥੇ ਪੰਜਾਬ ਦੀ ਧਰਤੀ ਦੇਣ ਕਿ ਧੱਕਾ ਸਾਡੀਆਂ ਦਾੜ੍ਹੀਆਂ ਪਟੀਆਂ ਗੀਆਂ ਮੈਂ ਕਹਿਣਾ ਕਿ ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਸਿੱਖਾਂ ਦੀਆਂ ਦਾੜ੍ਹੀਆਂ ਪੱਟਣ ਨੂੰ ਸੀਆਰਪੀ ਇੱਥੇ ਤਨਾਤ ਕੀਤੀ ਹੋਈ ਹੈ ਹੈ ਮੈਂ ਕਾਸ਼ ਕਹਿਣਾ ਕਿ ਇਹ ਮੇਰਾ ਫੋਨ ਬੰਦ ਕਰ ਦੇਣ ਮੈਂ ਇੱਕ ਹੋਰ ਅੱਜ ਤੋਂ ਰੋਟੀ ਪਾਣੀ ਤਿਆਗ ਦਿੱਤਾ ਮੈਂ ਨਹੀਂ ਰੋਟੀ ਪਾਣੀ ਖਾਣਾ ਜਿੰਨਾ ਚਿਰੋਂਦੇ ਤੇ ਕਾਰਵਾਈ ਸਖਤ ਨਾ ਹੋਵੇ ਉਹਨੂੰ ਸਸਪੈਂਡ ਕੀਤਾ ਜਾਵੇ ਉਹਨੇ ਬੰਦਿਆਂ ਨੂੰ ਤੇ ਸਾਨੂੰ ਸੀਆਰਪੀ ਤੋਂ ਲਾ ਕੇ ਤੇ ਸਾਨੂੰ ਦੂਜੀ ਹੱਥੇ ਜਿ ਪਾਇਆ ਜਾਵੇ ਜਿੱਥੇ ਆਮ ਸਾਡੇ ਸਿੱਖੇ ਸਾਨੂੰ ਕੋਈ ਇਹ ਸਾਡੇ ਗਲ ਪੈ ਜਾਣ ਸਾਡੀਆਂ ਰੋਟੀਆਂ ਕਿੱਕ ਕਰਦੇ ਆ ਗੰਦੇ ਹੱਥਾਂ ਨਾਲ ਬਾਥਰੂਮ ਵਾਲਿਆਂ ਨਾਲ ਦੱਸੋ ਇੱਕ ਸਿੱਖ ਸੁਬਰੀਨਿੰਗ ਤੇ ਕਾਲ ਸਾਬੋਗੀ ਤਲਵੰਡੀ ਦਾ ਸਾਡਾ ਸਤਿਕਾਰਯੋਗ ਜਥੇਦਾਰ ਬਲਵੰਤ ਸਿੰਘ ਨੰਦਗਰ ਸਾਹਿਬ ਉਹਦਾ ਇਹ ਮੰਨ ਲਓ ਸਤਕਾਰਯੋਗ ਸੁਪਰੀਡੈਂਟ ਜਿਹੜਾ ਇੱਥੇ ਉਹਨਾਂ ਦਾ ਸਿੱਖਾਂ ਦਾ ਬੱਚਾ ਦੇ ਇਹਨੂੰ ਇਹ ਨਹੀਂ ਪਤਾ ਇਹ ਸਾਡੇ ਨਾਲ ਐਡਾ ਧੱਕਾ ਐਡਾ ਜ਼ੁਲਮ ਇੱਥੇ ਮੈਂ ਅੱਜ ਤੋਂ ਲੰਗਰ ਪਾਣੀ ਨਹੀਂ ਛਕਣਾ ਰੋਟੀ ਤਿਆਗ ਦਿੱਤੀ ਹੈ ਮੈਂ ਲੈ ਕੇ ਇਹਨਾਂ ਨੂੰ ਦੇ ਦੇਣਾ ਕਾ